ਸਤਿ ਸ਼੍ਰੀ ਅਕਾਲ, ਮੈਂ ਹਾਂ Parambir Singh ਔਲਖ ਤੇ ਅੱਜ ਗੱਲ ਅਸੀਂ ਉਸ ਵਿਅਕਤੀ ਦੀ ਕਰਨ ਜਾ ਰਹੇ ਹਾਂ ਜੋ ਕਿ ਅਮਰੀਕਾ ਦੇ ਵਿੱਚ ਬੈਠਾ ਹੋਇਆ ਹੈ ਤੇ ਲਗਾਤਾਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੈ ਜਿਸ ਦੇ ਵਿੱਚ ਇੱਕ ਭਾਰਤ ਨੂੰ ਦਹਿਲਾਉਣ ਦੀ ਕੋਸ਼ਿਸ਼ ਕਰਨ ਦੀ ਕਈ ਵਾਰ ਕੋਸ਼ਿਸ਼ ਕੀਤੀ ਗਈ ਹੈ। ਟ੍ਰੇਨਾਂ ਦੇ ਉੱਤੇ, ਕੰਧਾਂ ਦੇ ਉੱਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਗਏ। ਇੱਕ ਅਸੀਂ ਪੰਜਾਬੀ 'ਚ ਕਹੀਏ ਤਾਂ ਭਾਰਤ ਸਰਕਾਰ ਦੀ ਤੇ ਏਜੰਸੀਆਂ ਦੀ ਜਿਹੜੀ ਨੀਂਦ ਹੈ ਉਸਨੇ ਉਡਾਈ ਹੋਈ ਹੈ। ਆਖਰਕਾਰ ਉਹ ਵਿਅਕਤੀ ਹੈ ਕੌਣ? ਉਹ ਵਿਅਕਤੀ ਦਾ ਨਾਮ ਹੈ ਗੁਰਪਤਵੰਤ ਸਿੰਘ ਪੰਨੂ। ਪਰ ਇਹ ਉਸ ਦਾ ਅਸਲੀ ਨਾਮ ਨਹੀਂ ਹੈ, ਕਿਉਂਕਿ ਉਹ ਭਾਰਤ ਦੇਸ਼ ਦੇ ਅੰਦਰ ਜਦੋਂ ਸੀਗਾ, ਜਦੋਂ ਟਾਡਾ ਲੱਗੀ ਸੀਗੀ, ਬੰਬ ਬਲਾਸਟ ਕੀਤੇ ਸੀਗੇ, ਕਤਲ ਦੇ ਇਲਜ਼ਾਮ ਲੱਗੇ ਸੀਗੇ, ਕਤਲ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਸੀਗੇ, ਤਾਂ ਇਹ ਵਿਅਕਤੀ ਜਿਹੜਾ ਸੀਗਾ ਇੱਥੋਂ ਫਰਾਰ ਹੋ ਜਾਂਦਾ ਤੇ ਅਮਰੀਕਾ ਚਲੇ ਜਾਂਦਾ ਹੈ। ਇਹ ਵਿਅਕਤੀ ਦਾ ਅਸਲੀ ਨਾਮ ਜਿਹੜਾ ਹੈ ਗੁਰਪਿਆਰ ਸਿੰਘ ਰੱਖਸ਼ੇਰੋਂ। ਇਹ ਨਾਮ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਵੇਗਾ। ਗੁਰਪਿਆਰ ਸਿੰਘ ਰੱਖਸ਼ੇਰੋਂ ਜਿਹੜਾ ਹੈ, ਇਸ ਦਾ ਅਸਲੀ ਨਾਮ ਹੈ, ਜੋ ਕਿ ਅਮਰੀਕਾ ਜਾ ਕੇ ਗੁਰਪਤਵੰਤ ਸਿੰਘ ਪੰਨੂ ਬਣ ਜਾਂਦਾ ਹੈ। ਇੱਕ ਛੋਟੀ ਜਿਹੀ ਕਹਾਣੀ, ਇੱਕ ਕੱਚਾ ਚਿੱਠਾ ਜਿਹੜਾ ਹੈ, ਉਹ ਅਸੀਂ ਲੈ ਕੇ ਇਸ ਵਿਅਕਤੀ ਦਾ ਹਾਜ਼ਰ ਹੋਏ ਹਾਂ, ਜੋ ਕਿ ਇਹ ਵਿਅਕਤੀ ਜਿਹੜਾ ਹੈ, ਉਹ ਸਿੱਧੇ ਤੌਰ ਦੇ ਉੱਤੇ ਕਿਹੜੀ-ਕਿਹੜੀ ਭੂਮਿਕਾ ਦੇ ਵਿੱਚ ਰਿਹਾ ਹੈ, ਕਿਹੜੀ-ਕਿਹੜੀ ਭੂਮਿਕਾ ਇਸਨੇ ਨਿਭਾਈ ਹੈ। ਤਾਂ ਸਿੱਧੇ ਤੌਰ ਦੇ ਉੱਤੇ ਜੇਕਰ ਅਸੀਂ ਦੇਖੀਏ ਤਾਂ ਅਨੋਖ ਸਿੰਘ ਬੱਬਰ ਵੱਲੋਂ ਜਿਹੜਾ ਹੈ ਉਹ ਨਾਮ ਇਸ ਨੂੰ ਦਿੱਤਾ ਗਿਆ। ਅਨੋਖ ਸਿੰਘ ਬੱਬਰ ਜਿਹੜੇ ਸੀਗੇ, ਉਹਨਾਂ ਵੱਲੋਂ ਇਸ ਨੂੰ ਇਹ ਨਾਮ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ ਉਹ ਦਿੱਤਾ ਗਿਆ। ਪਰ ਇਸ ਦੇ ਬਾਅਦ ਜੇਕਰ ਅਸੀਂ ਦੇਖੀਏ ਕਿ ਇਸ ਦੀ ਭੂਮਿਕਾ, ਇਹ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਕਿਵੇਂ ਜੁੜਿਆ, ਕਿਉਂਕਿ ਇਸ ਦਾ ਜਿਹੜਾ ਸਕਾ ਭਰਾ ਸੀਗਾ ਜਾਂ ਕਜ਼ਨ ਬ੍ਰਦਰ ਕਹਿ ਲਈਏ, ਇਕਬਾਲ ਸਿੰਘ ਰਾਏਪੁਰ ਜੰਡਿਆਲਾ ਜਿਹੜਾ ਇਸ ਦਾ ਕਜ਼ਨ ਬ੍ਰਦਰ ਹੈ, ਉਹ ਵਿਅਕਤੀ ਇਸ ਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਇਆ, ਜਿਸ ਤੋਂ ਬਾਅਦ ਚੰਡੀਗੜ੍ਹ, ਅੰਬਾਲਾ, ਮੋਹਾਲੀ, ਔਰੰਗਾਬਾਦ ਅਜਿਹੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਬੰਬ ਬਲਾਸਟ ਕਰਨੇ ਸ਼ੁਰੂ ਕੀਤੇ। ਤਾਂ 1990 ਦੇ ਵਿੱਚ ਪਹਿਲੀ ਵਾਰ ਗੁਰਪਤਵੰਤ ਪੰਨੂ ਦੇ ਉੱਤੇ ਟਾਡਾ ਲੱਗੀ। ਹਾਲਾਂਕਿ ਇਸ ਦੀ ਇਸ ਜਾਣਕਾਰੀ ਬਾਰੇ ਹਾਲੇ ਤੱਕ ਭਾਰਤ ਦੀਆਂ ਏਜੰਸੀਆਂ ਨੂੰ ਵੀ ਨਹੀਂ ਪਤਾ ਕਿ ਆਖਰਕਾਰ ਇਹ ਵਿਅਕਤੀ ਜਿਹੜਾ, ਇਸ ਦੀ ਤਸਵੀਰ ਕੀ ਹੈ। ਤਸਵੀਰ ਅਸੀਂ ਲੈ ਕੇ ਹਾਜ਼ਰ ਹਾਂ, ਜਦੋਂ ਇਹ ਨੌਜਵਾਨ ਸੀਗਾ, ਪੱਗ ਬੰਨ੍ਹੀ ਹੋਈ ਸੀਗੀ। ਇਹ ਇਸ ਦੀ ਉਸ ਵੇਲੇ ਦੀ ਤਸਵੀਰ ਹੈ 1989 ਦੀ। ਇਹ ਉਸ ਵੇਲੇ ਦੀ ਤਸਵੀਰ ਹੈ ਜਦੋਂ ਇਹ ਪੂਰਾ ਪੰਜਾਬ ਦੇ ਵਿੱਚ ਸਰਗਰਮ ਸੀਗਾ, ਭਾਰਤ ਦੇ ਵਿੱਚ ਸਰਗਰਮ ਸੀਗਾ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ, 1991 ਦੇ ਵਿੱਚ ਬਲਵੰਤ ਸਿੰਘ ਮੁਲਤਾਨੀ ਨਾਲ ਸੈਣੀ ਬੰਬ ਧਮਾਕੇ ਵਿੱਚ ਗ੍ਰਿਫਤਾਰ ਹੋਇਆ ਸੀਗਾ। ਤਾਂ 1988 ਤੋਂ ਲੈ ਕੇ 1992 ਬਿਦਰ ਕਤਲਕਾਂਡ, ਕਤਲ ਦੀ ਕੋਸ਼ਿਸ਼ ਦੇ ਨਾਲ ਨਾਲ ਚੰਡੀਗੜ੍ਹ, ਕਰਨਾਲ ਦੇ ਵਿੱਚ ਧਮਾਕੇ ਇਹਨਾਂ ਵੱਲੋਂ ਕੀਤੇ ਗਏ, ਤਾਂ ਕੋਸ਼ਿਸ਼ ਵੀ ਕੀਤੀ ਗਈ। ਜਿਸ ਤੋਂ ਬਾਅਦ ਇਹ ਉਹ ਵਾਰਦਾਤਾਂ ਤੋਂ ਬਾਅਦ ਜਿਹੜਾ ਹੈ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੈ, ਉਸ ਦੇ ਵਿੱਚ ਪਨਾਹ ਲੈਂਦਾ ਰਿਹਾ। ਯਾਨੀ ਕਿ ਵਾਰਦਾਤ ਕਰਨ ਤੋਂ ਬਾਅਦ ਆ ਕੇ ਜਿਹੜੀ ਹੈ ਪਨਾਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬॉयਜ਼ ਹੋਸਟਲ ਦੇ ਵਿੱਚ ਆ ਕੇ ਇਹ ਰਹਿੰਦਾ ਰਿਹਾ। ਸੋ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਇਸ ਦਾ ਥੋੜਾ ਜਿਹਾ ਇਸ ਦੀ ਹਿਸਟਰੀ ਕੀ ਰਹੀ ਹੈ ਭਾਰਤ ਦੇ ਵਿੱਚ।
ਤਾਂ ਇਹ ਮਾਨੋ ਚਾਹਲ ਜਿਹੜੀ ਇੱਕ ਪੰਥਕ ਕਮੇਟੀ ਸੀਗੀ, ਉਸ ਦਾ ਇਹ ਬੁਲਾਰਾ ਵੀ ਰਿਹਾ ਹੈ, ਮੁੱਖ ਬੁਲਾਰਾ ਰਿਹਾ ਹੈ। ਤਾਂ ਨਵਨੀਤ ਸਿੰਘ ਕਾਦੀਆਂ ਜਿਹੜੇ ਨੇ KLF ਦੇ ਮੁਖੀ ਸੀਗੇ, ਉਹਨਾਂ ਦਾ ਬਹੁਤ ਨਜ਼ਦੀਕੀ ਸੀਗਾ। ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਤਾਂ ਰੱਖ ਸ਼ੇਰੋਂ, ਯਾਨੀ ਕਿ ਗੁਰਪਿਆਰ ਸਿੰਘ ਰੱਖ ਸ਼ੇਰੋਂ, ਇਸ ਦਾ ਨਾਮ ਜਿਹੜਾ ਹੈ ਉਹ ਭਾਰਤ ਦੀਆਂ ਕਾਗਜ਼ਾਂ ਦੇ ਵਿੱਚ ਹੈ। ਜਦੋਂ ਇਸ ਦੇ ਉੱਤੇ ਇਹ ਮੁਕੱਦਮੇ ਦਰਜ ਹੁੰਦੇ ਨੇ ਤਾਂ ਇਹ ਵਿਅਕਤੀ ਜਿਹੜਾ ਇੱਥੋਂ ਫਰਾਰ ਹੋ ਕੇ ਅਮਰੀਕਾ ਚਲੇ ਜਾਂਦਾ ਹੈ। ਅਮਰੀਕਾ ਜਾ ਕੇ ਵਾਲ ਕਟਵਾ ਦਿੰਦਾ ਹੈ, ਕੇਸ ਕਤਲ ਕਰਵਾ ਦਿੰਦਾ ਹੈ, ਕਲੀਨ ਸ਼ੇਵ ਹੋ ਜਾਂਦਾ ਹੈ। ਉੱਥੇ ਜਾ ਕੇ ਗੁਰਪਤਵੰਤ ਸਿੰਘ ਪੰਨੂ ਨਾਮ ਦੀ ਆਈਡੀ ਤੋਂ ਜਿਹੜਾ ਹੈ ਉਹ ਸਰਗਰਮ ਹੋ ਜਾਂਦਾ ਹੈ। ਪਰ ਇਸ ਵਿਅਕਤੀ ਦਾ ਪਿਛੋਕੜ ਅਸੀਂ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਸਾਂ, ਜਿਸ ਦੇ ਵਿੱਚ ਇਸ ਦਾ ਅਸਲੀ ਨਾਮ ਤੇ ਅਸਲੀ ਜਿਹੜੀ ਤਸਵੀਰ ਹੈ ਉਹ ਤੁਹਾਡੇ ਤੱਕ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਪਹਿਲੀ ਤਸਵੀਰ 1989 ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਇਸ ਤੋਂ ਬਾਅਦ ਅੱਜ ਦੀ ਤਸਵੀਰ 2025 ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ ਹੈ। ਹਾਲਾਂਕਿ ਸਿਰ ਦੇ ਉੱਤੇ ਪੱਗ ਨਹੀਂ ਹੈ, ਪਰ ਇਹ ਅਮਰੀਕਾ, ਕੈਨੇਡਾ, ਯੂਰਪ ਦੇ ਕਈ ਸ਼ਹਿਰਾਂ ਦੇ ਵਿੱਚ ਜਾ ਕੇ ਕਈ ਵਾਰਦਾਤਾਂ ਦੀ ਜ਼ਿੰਮੇਵਾਰੀ ਵੀ ਲੈਂਦਾ ਹੈ ਕਿ ਕਈ ਜਿਹੜੇ ਥਾਣਿਆਂ ਦੇ ਉੱਤੇ ਬਲਾਸਟ ਹੋਏ, ਉਹ ਇਹਨਾਂ ਵੱਲੋਂ ਵੀ ਕਰਵਾਏ ਗਏ। ਸੋ ਸਿੱਧੇ ਤੌਰ ਤੇ ਇਸ ਵਿਅਕਤੀ ਦਾ ਹੋਰ ਥੋੜ੍ਹੀ ਜਿਹੀ ਡੀਪਲੀ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਆਖਰਕਾਰ ਇਹ ਵਿਅਕਤੀ ਕੌਣ ਹੈ ਤੇ ਕਿੱਥੋਂ ਆਇਆ ਤੇ ਕਿੱਥੋਂ ਤੁਰ ਕੇ ਕਿੱਥੇ ਪਹੁੰਚਿਆ ਤੇ ਕਿਵੇਂ ਇਸ ਦੇ ਸਬੰਧ ਜਿਹੜੇ ਆ ਹੁਣ ਪਾਕਿਸਤਾਨ ਦੇ ਨਾਲ ਨੇ, ISI ਦੇ ਨਾਲ ਨੇ ਜਾਂ ਅਸੀਂ ਕਹਿ ਲਈਏ ਹੋਰ ਏਜੰਸੀਆਂ ਦੇ ਨਾਲ ਇਸ ਦੇ ਸੰਪਰਕ ਦੱਸੇ ਜਾ ਰਹੇ ਨੇ।